ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਤੇ ਵਹਿੜ ਤੁਹਾਨੂੰ ਦੋਸਤੋ ਇੱਕ ਸ਼ਾਹੀਵਾਲ ਦੇ ਵਿੱਚ, ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਦਿਖਾਉਣੀ ਆ ਤੇ ਇੱਕ ਹੋਰ ਤੁਹਾਨੂੰ ਨਾਲ ਲਗਮੀ ਵਹਿੜ ਵੇਖਣ ਦੇ ਵਿੱਚ ਮਿਲੇਗੀ, ਠੀਕ ਆ। ਤੇ ਸ਼ਾਹੀਵਾਲ ਦੀ ਜਿਹੜੀ ਇਹ ਨਾਰਮਲੀ ਦੋਸਤੋ ਚਵਾਈ ਹੈਗੀ, ਇਸ ਵੀਡੀਓ ਦੇ ਵਿੱਚ ਆਪਾਂ ਕਰਕੇ ਦਿਖਾਵਾਂਗੇ ਤੁਹਾਨੂੰ। ਟਾਈਮ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, 6:30 ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਟਾਈਮ ਹੈਗਾ ਦੋਸਤੋ, ਮਾਰਨਿੰਗ ਟਾਈਮ ਹੋਵੇਗੀ। ਬਾਕੀ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ ਤੇ ਸਵੇਰ ਵੀ ਜਿਹੜੀ ਚਵਾਈ ਹੈ ਦੋਸਤੋ 6:30 ਵਜੇ ਜਿਹੜੀ ਆ ਹੋ ਜਾਏਗੀ, ਠੀਕ ਆ। ਬਾਕੀ ਕੱਲ ਸ਼ਾਮ ਨੂੰ ਤੁਸੀਂ ਚਵਾਈ ਜਿਹੜੀ ਆ 6:30 ਵਜੇ ਕਰ ਸਕਦੇ ਹੋ। ਗੱਲਬਾਤ ਭਾਈ ਹਰਵੇਲ ਦੇ ਨਾਲ ਕਰਦੇ ਆ, ਪ੍ਰੋਪਰ ਇਨਫੋਰਮੇਸ਼ਨ ਲਵਾਂਗੇ ਇਸ ਵੈੜ ਦੇ ਰਿਗਾਰਡਿੰਗ ਵੀ ਕਿੰਨਾ ਮਿਲਕ ਆ, ਕਿੰਨੇ ਦਿਨਾਂ ਦੀ ਸੂਈ ਆ ਤੇ ਕੀ ਰੇਟ, ਕੀ ਭਾਅ ਪੜਤਾ ਰਹੇਗਾ, ਠੀਕ ਆ। ਵੈੜ ਪਸੰਦ ਆਉਂਦੀ ਹੈ, ਇੱਕ ਟਾਈਮ ਦੀ ਦੋ ਟਾਈਮ ਦੀ ਤਸੱਲੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਹਾਂ ਵਧੀਆ। ਤੇ ਵੈੜ ਵੀਰ ਹਰਵੇਲ ਅੱਜ ਦੋ ਵਿਖਾ ਦਈਏ ਵਿੱਚ ਫਿਰ।
ਦੋ ਆ, ਇੱਕ ਪਹਿਲਣ ਵੱਛੀ ਆ, ਇੱਕ ਸ਼ਾਹੀਵਾਲ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸ਼ਾਹੀਵਾਲ ਦੇ ਵੀਰਾਂ ਦੀ ਬਹੁਤਿਆਂ ਦੀ ਡਿਮਾਂਡ ਆ ਦੋਸਤੋ, ਠੀਕ ਆ। ਮੈਨੂੰ ਵੀ ਫੋਨ ਕਾਲਾਂ ਬਹੁਤ ਆਉਂਦੀਆਂ ਨੇ ਵੀ ਵੀਰੇ ਸ਼ਾਹੀਵਾਲ ਦੀ ਜਾਂ ਜਰਸੀ ਦੀ ਵੈੜ ਹੋਵੇ ਤਾਂ ਚੰਗੀ ਦੱਸਿਓ। ਜੇ ਚੰਗੀ ਹੋਵੇਗੀ ਦੋਸਤੋ ਤੇ ਵੀਰ ਮੈਂਸ਼ਨ ਕਰੇਗਾ ਵੀ, ਬਾਕੀ ਤੁਹਾਨੂੰ ਦੁੱਧ ਤੋਂ ਪਤਾ ਲੱਗ ਜਾਊਗਾ। ਬਾਕੀ ਰੰਗ ਢੰਗ ਤੋਂ ਜਿਹੜਾ ਦੋਸਤੋ ਨਾਰਮਲੀ ਸਮਝ ਆ ਰਹੀ ਹੈ ਵੀ ਤਕਰੀਬਨ ਵੈੜ ਬਹੁਤ ਚੰਗੀ ਹੋਵੇਗੀ, ਠੀਕ ਹੈ। ਬਾਈ ਹਰਵੇਲ, ਪ੍ਰੋਪਰ ਵੀਰੇ ਇਨਫੋਰਮੇਸ਼ਨ ਦੇ ਦੇ ਵੈੜ ਦੀ ਵੀ ਕਿੰਨਵਾਂ ਸੂਆ ਸੂਈ ਆ।
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ।
ਹਾਂਜੀ।
ਅੱਜ ਸੂਈ ਨੂੰ ਕਰੀਬ ਚੌਥਾ ਕੁ ਦਿਨ ਆ।
ਠੀਕ ਆ।
ਤਾਂ ਕਰੀਬ 10-11 ਲੀਟਰ ਜਿਹੜਾ ਬੌਲੇ ਤੇ ਚੱਲ ਰਹੀ ਹੈ ਇਸ ਟਾਈਮ।
ਠੀਕ ਆ ਜੀ।
ਤਾਂ ਚੁਆਈ ਬਹੁਤ ਚੰਗੀ ਹੈ।
ਠੀਕ ਹੈ।
ਤਾਂ ਪਿੱਛੇ ਮੇਲ ਕਾਫ ਆ ਇਹਦੇ।
ਠੀਕ ਆ ਜੀ।
ਤੇ ਬਾਕੀ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ ਭੈਣ ਭਰਾਵਾਂ ਨੂੰ।
ਹਾਂ, ਸੂਆ ਦੂਜਾ ਮੰਨ ਸਕਦੇ ਆ ਜੀ?
ਦੂਜਾ ਬਿਲਕੁਲ ਜੀ, ਦੂਜਾ ਹੀ ਹੈ।
ਦੂਜਾ ਹੈ ਨਾ, ਸੂਆ ਦੂਜਾ, ਨਵੀਂ ਵੈੜ ਆ ਦੋਸਤੋ, ਠੀਕ ਆ।
ਹਾਂਜੀ, ਬਾਕੀ ਛੋਟਾ ਜਿਹਾ ਸਿੰਘ ਆ, ਇਹ ਸਿੰਗ ਦੀ ਕੁਆਲਿਟੀ ਤੁਹਾਨੂੰ ਤਾਂ ਇਦਾਂ ਵੀ ਹਿਲਦੇ ਨਹੀਂ ਇਹ ਥੋੜ੍ਹੇ ਥੋੜ੍ਹੇ।
ਠੀਕ ਆ, ਠੀਕ ਆ। ਤੇ ਵੈੜ ਪਿਆਰੀ ਹੈ ਦੋਸਤੋ, ਠੀਕ ਆ। ਚੌਥਾ ਦਿਨ ਆ ਅੱਜ, ਅੱਜ ਚੌਥਾ ਦਿਨ ਆ।
ਚੌਥਾ ਦਿਨ।
ਮੇਲ ਕਾਫ ਆ, ਬਿਲਕੁਲ ਇੱਕੋ ਰੰਗ ਮਦਰ ਦੇ ਉੱਪਰ ਜਿਹੜਾ ਦੋਸਤੋ ਰੰਗ ਢੰਗ ਜਿਹੜਾ ਵੇਖੋਗੇ, ਮੇਲ ਕਾਫ ਆ, ਠੀਕ ਆ। ਸ਼ਾਹੀਵਾਲ ਅੰਗ ਦੇ ਵਿੱਚ ਜਿਹੜਾ ਦੋਸਤੋ ਮਗਰ ਮੇਲ ਆ,
ਬਾਕੀ ਸੰਧੂ ਸਾਹਿਬ ਇਹਦੀ ਆਪਾਂ ਚੁਆਈ ਦਿਖਾ ਦਿੰਦੇ ਆ। ਤਾਂ ਸੀਲ ਸਲਾਗਾ ਬਹੁਤ ਚੰਗੀ ਆ।
ਠੀਕ ਆ।
ਬਾਕੀ ਆਪਾਂ ਪਹਿਲਾਂ ਕੋਈ ਲੋੜ ਨਹੀਂ, ਆਪਾਂ ਇਹ ਵੀ ਦਿਖਾ ਦਈਏ ਬੱਚੀ ਪਹਿਲਾਂ।
ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਤਾਂ ਨਹੀਂ? ਆਹ ਠੀਕ ਆ ਦੋਸਤੋ, ਇਸ ਵੈੜ ਦੀ ਜਿਹੜੀ ਆ ਆਪਾਂ ਚੁਆਈ ਆ ਇਸ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ।
ਸੰਧੂ ਸਾਹਿਬ, ਇਹ ਪਹਿਲਣ ਬੱਚੀ ਆ।
ਤੇ ਠੀਕ ਆ। ਇਸ ਤੋਂ ਜਿਹੜੀ ਅਗਲੀ ਵੱਛੀ ਆ, ਪਹਿਲਣ ਵੱਛੀ ਆ, ਠੀਕ ਆ।
ਤਾਂ ਇਹਨੂੰ ਆਪਾਂ ਸ਼ਾਹੀਵਾਲ ਤੇ ਜਰਸੀ ਦਾ ਕ੍ਰਾਸ ਕਵਾਂਗੇ।
ਬਹੁਤ ਚੰਗੀ ਆ
ਆਹ ਕਰੋ ਜੀ, ਠੀਕ ਆ।
ਬਿਲਕੁਲ।
ਤੇ ਵੱਛੀ ਦੀ ਲੇਵਟੀ ਜਿਹੜੀ ਆ, ਅੱਡਰ ਦੀ ਕੁਆਲਿਟੀ ਆ, ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ।
ਅਜੇ ਅਜੇ 8-10 ਦਿਨ ਜਾਂਦੀ, ਬਾਕੀ ਬਣੂਗੀ ਬਹੁਤ।
ਤੇ ਦਿਨ ਹਜੇ ਲੈ ਜਾਂਦੀ ਹੈ। ਹਾਈਟ ਜਿਹੜੀ ਆ ਦੋਸਤੋ ਦਰਮਿਆਨੀ ਆ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਇਹ ਧਿਆਨ ਦੇ ਵਿੱਚ ਰੱਖ ਲਿਓ, ਮੀਡੀਅਮ ਹਾਈਟ ਆ ਵੈੜ ਦੀ, ਤਾਂ ਦਿਨ ਲੈ ਜੂ, ਠੀਕ ਆ।
ਬਾਕੀ ਮੂੰਹੋਂ ਚੌਕੀ ਆ,
ਤੇ ਬਾਕੀ ਦੋਸਤੋ ਥੋੜ੍ਹਾ ਜਿਹਾ ਹੈ ਪਹਿਲੇ ਨਾ,
ਮੂੰਹੋਂ ਚੌਕੀ ਆ ਪਹਿਲਣ। ਹਾਂਜੀ, ਮੂੰਹੋਂ ਚੌਕੀ, ਬਾਕੀ ਬਣੂਗੀ ਬਹੁਤ ਚੰਗੀ।
ਠੀਕ ਹੈ ਜੀ।
ਹਾਂਜੀ,
ਆ ਕਰੋ ਜੀ ਚੈੱਕ, ਇੱਧਰ ਦੇਖੋ ਜੀ, ਠੀਕ ਆ। ਥਣ ਥੁਣ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਥਣ ਲੱਗਾ ਹੈਗਾ ਵੱਛੀ ਨੂੰ। ਤਾਂ ਮੂੰਹੋਂ ਦੋਂਦੀ ਕਿ ਚੌਕੀ ਦੱਸਿਆ ਜੀ?
ਚੌਕੀ ਜੀ।
ਚੌਕੀ ਆ, ਠੀਕ ਆ।
ਬਾਕੀ ਥਣ ਬਹੁਤ ਚੰਗਾ ਲੱਗਾ।
ਥਣ ਥੁਣ ਚੰਗਾ ਬੈਠ ਦੇ। ਤੇ ਭਾਅ ਪੜਤਾ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਬਿਲਕੁਲ ਤਿਆਰੀ ਦੇ ਵਿੱਚ ਆ, ਹਜੇ ਵੈਸੇ ਵੀ ਸਮਾਂ ਲੈ ਕੇ ਜਾਂਦੀ, ਹਫਤਾ ਲੈ ਜੂਗੀ।
ਸਮਾਂ ਲੱਗ ਜਾਂਦਾ ਸੰਧੂ ਸਾਹਿਬ, ਇੱਕ ਵੱਡੀਆਂ ਗਾਵਾਂ ਵਾਂਗੂ ਚੰਗੀਆਂ ਵਾਂਗੂ ਬਣੂਗੀ ਥੱਲਿਓ।
ਹਾਂਜੀ,
ਹਾਂ, ਬਾਕੀ 10-11 ਲੀਟਰ ਦੀ ਚਵਾਈ ਇਹਨੂੰ ਆਰਾਮ ਨਾਲ ਚਵਾਉਣੀ ਚਾਹੀਦੀ ਆ, ਤੇ ਜਿਹੜੇ ਹਿਸਾਬ ਨਾਲ ਇਹਨੂੰ ਰੇਟ ਲੱਗਾ।
ਠੀਕ ਆ ਜੀ। ਤੇ ਹਰਵੇਲ ਬਾਈ ਕਿੰਨਾ ਲੈ ਦੇ ਕੀ ਆਪਾਂ ਇਹਦਾ?
ਲੈ ਦੇ ਸੰਧੂ ਸਾਹਿਬ 24,500, ਬਿਲਕੁਲ ਫ੍ਰੀ ਵਾਂਗੂ ਹੀ ਸਮਝੋ ਤੁਸੀਂ।
24.5, ਠੀਕ ਆ। ਵੈੜ ਦੋਸਤੋ ਹੌਲੇ ਭਾਅ ਦੀ ਆ, ਤੇ ਵੈੜ ਵੀ ਜਿਹੜੀ ਬਿਲਕੁਲ ਮੀਡੀਅਮ ਆ, ਕੱਦ ਕਾਠੀ ਆ, ਪਰ ਜਿਹੜਾ ਦੁੱਧ ਆ 10 ਲੀਟਰ ਤੁਸੀਂ 11 ਲੀਟਰ ਦੀ ਐਵਰੇਜ ਤੁਸੀਂ ਚੋ ਸਕਦੇ ਜੀ।
ਬਾਕੀ ਬੈੜ ਕੱਦ ਮੀਡੀਅਮ ਤੋਂ ਵੀ। ਹਾਂ ਬਿਲਕੁਲ, ਬਾਕੀ ਚੋਣਾ ਚਾਹੀਦਾ, ਨਵੀਂ ਵੱਛੀ ਆ ਬਿਲਕੁਲ।
ਬਾਈ ਇਹਨਾਂ ਚਵਾਉਣਾ ਚਾਹੀਦਾ ਕਿ ਨਹੀਂ? ਬਿਲਕੁਲ 10 11 10 11 ਜਿਹੜਾ ਦੁੱਧ ਚਵਾ ਦੂਗੀ ਦੋਸਤੋ।
ਹਾਂ, ਬਾਕੀ ਸੰਧੂ ਸਾਹਿਬ ਗਾਵਾਂ ਦਾ ਕੋਈ ਅੰਤ ਨਹੀਂ ਹੁੰਦਾ, ਕਿੰਨਾ ਚਵਾ ਜਾਣਾ ਇਹਨਾਂ ਨੇ ਕਿੰਨਾ ਨਹੀਂ, ਇਹਦੇ ਵਿੱਚ ਕੁਛ ਆਪਾਂ ਜ਼ਿਆਦਾ ਨਹੀਂ ਥੋੜਾ ਬਹੁਤ।
ਬਾਕੀ ਠੀਕ ਆ, ਬਾਕੀ 24.5 ਦੇ ਵਿੱਚੋਂ ਮਾਣ ਹੋ ਜਾਏਗਾ, ਠੀਕ ਆ ਜੀ।
ਹਾਂਜੀ, ਆਪਾਂ ਇਹਦੀ ਚਵਾਈ ਕਰਾ ਦਈਏ।
ਇਸ ਤੋਂ ਬਾਅਦ ਦੋਸਤੋ ਆਪਾਂ ਵੈੜ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਹੈ ਨਾ, ਇਹਦੀ ਚਵਾਈ ਆਪਾਂ ਕਰਕੇ ਦਿਖਾਉਣੇ ਆ। ਉਸ ਤੋਂ ਪਹਿਲਾਂ ਜਿਹੜਾ ਥਣ ਥੁਣ ਤੁਹਾਨੂੰ ਆਪਾਂ ਦਿਖਾਉਣੇ ਆ, ਵੇਖੋ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਥੁਣ ਬਹੁਤ ਜ਼ਿਆਦਾ ਸੋਹਣਾ ਵੇਖੋ, ਠੀਕ ਆ। ਸ਼ਾਹੀਵਾਲ ਦੀ ਮੈਂ ਜਿਹੜੀ ਅਕਸਰ ਗੱਲ ਕਰਦਾ ਹੁੰਦਾ ਦੋਸਤੋ, ਬਿਲਕੁਲ ਮੋਟਾ ਗੋਲ ਥਣ ਹੁੰਦਾ ਸ਼ਾਹੀਵਾਲ ਵੈੜ ਦੇ, ਤੇ ਚਵਾਈ ਜਿਹੜੀ ਆ ਬਹੁਤ ਸੋਹਣੀ ਹੁੰਦੀ ਆ ਵੇਖੋ।
ਸੰਧੂ ਸਾਹਿਬ, ਇਹ ਮੱਝ ਆ, ਇਹਨੂੰ ਆਪਾਂ ਗਾਂ ਖਰੀਦ ਕੇ ਕਦੀ ਨਾ, ਜਿਹੜੇ ਬਾਹਰ ਮੱਝਾਂ ਦੇ ਭਾਅ ਬਾਜ਼ਾਰ ਹੋਏ ਫਿਰਦੇ ਨੇ, ਤਾਂ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਮੱਝ ਖਰੀਦਣੀ।
ਹੂੰ ਹੂੰ ਹੂੰ
ਬਹੁਤ ਯਾਨੀ ਕਿ ਭੈਣ ਭਰਾ ਚੀਕ ਰਹੇ ਨੇ ਕਿ ਮੱਝਾਂ ਦਾ ਰੇਟ ਵੱਧ ਗਿਆ ਵੱਧ ਗਿਆ। ਸੰਧੂ ਸਾਹਿਬ ਹੁਣ ਅਸੀਂ ਵੀ ਕੀ ਕਰੀਏ, ਪਿੱਛੋਂ ਹੀ ਡੰਗਰ ਸਾਨੂੰ ਤਿੱਖਾ ਆ ਰਿਹਾ ਵਾ।
ਹੂੰ ਹੂੰ
ਤਾਂ ਬਾਕੀ ਚਲੋ ਜਿਸ ਤਰ੍ਹਾਂ ਪਿੱਛੋਂ ਆਉਂਦਾ ਆਪਦਾ ਥੋੜ੍ਹਾ ਹੀ ਮਾਰਜਨ ਹੁੰਦਾ ਹਰ ਇੱਕ ਭੈਣ ਭਰਾ ਦਾ। ਮੈਂ ਨਹੀਂ ਕਹਿੰਦਾ ਕਿ ਵਪਾਰੀ ਲੁੱਟ ਮਚਾਈ ਆ, ਵਪਾਰੀ ਸਿਰਫ ਇੱਕ ਉਹ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੁੰਦੀ ਆ ਕਿ ਅੱਡਾ ਨਹੀਂ ਖਾਲੀ ਹੋਣ ਦੇਣਾ, ਕਿਤੇ ਨਾ ਕਿਤੇ ਉਹਨੇ ਪਸ਼ੂ ਫੜ ਕੇ ਬੰਨ੍ਹਣਾ ਹੁੰਦਾ, ਤਾਂ ਉਹ ਵਿਚਾਰਾ ਬੰਨ੍ਹਦਾ ਵਾ, ਬਾਕੀ ਉਹ ਉਹਨਾਂ ਕੀ ਨਾਪ ਤੋਲ ਕੇ ਦਿੰਦਾ ਵਾ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਤੇ ਬਾਕੀ ਇਹ ਵੀ ਜਿਹੜੀ ਜ਼ਿਆਦਾਤਰ ਦੋਸਤੋ ਵੀਡੀਓ ਆ, ਘਰ ਵਾਲੇ ਵੀਰ ਵੀ ਵੇਖਦੇ, ਜਿਹਨਾਂ ਪਸ਼ੂ ਸੇਲ ਕਰਨਾ ਹੁੰਦਾ ਉਹਨਾਂ ਵੀ ਹਰ ਇੱਕ ਪੱਖੋਂ ਜਿਹੜਾ ਵੇਖ ਕੇ ਸੇਲ ਕਰਨਾ ਹੁੰਦਾ, ਕਿ ਇਹਨਾਂ ਪਸ਼ੂ ਵੇਂਹਦੇ ਰਹਿੰਦੇ ਵੀ ਰੇਟ ਭਾਅ ਕੀ ਚੱਲਦਾ, ਬਾਜ਼ਾਰ ਕੀ ਚੱਲਦਾ। ਇਸ ਕਰਕੇ ਪਸ਼ੂ ਜਿਹੜਾ ਦੋਸਤੋ ਉੱਚਾ ਹੀ ਮਿਲਦਾ, ਤੇ ਜਿਹੜਾ ਥੋੜ੍ਹਾ ਬਹੁਤਾ ਨਫਾ ਲੈ ਕੇ ਅੱਗੇ ਵੀਰ ਭਰਾ ਜਿੰਨੇ ਵੀ ਹੈਗੇ ਵਪਾਰੀ ਵੀਰ ਅੱਗੇ ਸੇਲ ਕਰਦੇ ਆ, ਠੀਕ ਆ। ਤੇ ਮਤਲਬ ਇੰਨਾ ਕੁ ਬੈਨੀਫਿਟ ਹੋ ਜਾਂਦਾ ਵੀ ਇੱਕੋ ਅੱਡੇ ਥਾਂ ਟਿਕਾਣੇ ਤੇ ਤੁਹਾਨੂੰ ਘੱਟੋ ਘੱਟ ਪਸ਼ੂ ਆ ਜਿਹੜੇ ਵਪਾਰੀਆਂ ਦੇ 8-8 7-7 ਨਗ ਜਿਹੜੇ ਆ ਉਹ ਵੇਖਣ ਦੇ ਵਿੱਚ ਮਿਲ ਜਾਂਦੇ ਆ। ਉਹਦੇ 'ਚੋਂ ਜਿਹੜਾ ਇੱਕ ਸਿਲੈਕਟ ਕਰਕੇ ਆਪਾਂ ਚੂਜ਼ ਕਰ ਸਕਦੇ ਆ।
ਬਾਕੀ ਸੰਧੂ ਸਾਹਿਬ ਆਹ ਦੇਖ ਸਕਦੇ ਚਵਾਈ ਤੁਸੀਂ,
ਆਹ ਕਰੀਏ ਆਜੋ ਚੈੱਕ ਜੀ ਆਪਾਂ।
ਚਵਾਈ ਬਹੁਤ ਚੰਗੀ ਜੀ। ਵੈਸੇ ਆਪਾਂ ਅਗਲਾ ਪਿਛਲਾ ਚਵਾਈ ਕਰ ਰਹੇ ਹਾਂ, ਚਵਾਈ 'ਚ ਕੋਈ ਸ਼ੱਕ ਨਹੀਂ।
ਹਾਂਜੀ,
ਠੀਕ ਹੈ, ਰੁਕ ਜਾ ਇੱਕ ਮਿੰਟ।
ਆਹ ਦੇਖੋ ਜੀ ਚਵਾਈ ਤੁਸੀਂ, ਠੀਕ ਆ।
ਅਗਲੇ ਪਿਛਲੇ ਥਣ ਦੀ ਜਿਹੜੀ ਚਵਾਈ ਆ ਤੁਸੀਂ ਦੇਖ ਰਹੇ ਹੋ ਜੀ, ਠੀਕ ਆ। ਤੇ ਆਹ ਕਰੋ ਚੈੱਕ ਜੀ।
ਬਾਕੀ ਸੰਧੂ ਸਾਹਿਬ ਸੀਲ ਠੰਡੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਜਿਸ ਤਰ੍ਹਾਂ ਕਈ ਵਾਰ ਸ਼ਾਹੀਵਾਲ ਦੇ ਵਿੱਚ ਤਕਰੀਬਨ ਗਾਵਾਂ ਸੁਣਨ ਦੇ ਵਿੱਚ ਆਉਂਦਾ ਵੀ ਗਰਮ ਹੁੰਦੀਆਂ, ਪਰ ਬਹੁਤ ਠੰਡੀ, ਕੋਈ ਲੱਤ ਛੱਡ ਨਹੀਂ।
ਹੂੰ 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 ਹੂੰ। ਤੇ ਬਿਲਕੁਲ ਜਿਹੜੀ ਆ ਉਂਗਲ ਜਿੱਡੀ ਮੋਟੀ ਧਾਰ ਆ ਵੇਖੋ ਦੋਸਤੋ, ਕੋਈ ਕਹਿਣ ਦੀ ਗੱਲ ਨਹੀਂ ਜੀ। ਬਾਕੀ ਆ ਦਿਖਾਈ ਦੇ ਰਿਹਾ ਤੁਹਾਨੂੰ ਸਾਰੇ ਵੀਰਾਂ ਨੂੰ, ਆ ਵੇਖੋ ਜੀ। ਬਾਈ ਦਾ ਦੁੱਧ ਵੀ ਐ ਵੇਖੋ ਹੁਣ ਝੱਗ ਜਿਵੇਂ ਮੱਝ ਦਾ ਦੁੱਧ ਹੁੰਦਾ ਵੇਖੋ,
ਉਹ ਹੈ ਹੀ ਮੱਝ ਹੁੰਦੀ ਹੈ ਸ਼ਾਹੀਵਾਲ ਦਾ ਇੱਕ, ਚਲੋ ਹੈ ਨਾ ਚੀਜ਼
ਤੇ ਸਫੇਦੀ ਵੀ ਇਹਦੀ ਬਿਲਕੁਲ ਜਿਵੇਂ ਮੱਝ ਦੇ ਦੁੱਧ ਦੀ ਉਵੇਂ ਹੀ ਦੀ ਆ, ਹਨਾ।
ਮੱਝ ਦਾ, ਬਿਲਕੁਲ ਮੱਝ ਆ ਜੀ, ਮੱਝ।
ਨਾਰਮਲੀ ਆਪਾਂ ਜਿਵੇਂ ਵਹਿੜਾਂ ਦਾ ਥੋੜਾ ਪੀਲਾਪਣ ਜਿਹਾ ਆ ਜਾਂਦਾ ਨਾ ਦੁੱਧ ਦੀ ਕੁਆਲਿਟੀ, ਇਹਦੇ ਬਿਲਕੁਲ ਬਿਲਕੁਲ ਸੇਮ ਟੂ ਸੇਮ ਹੀ ਹੈ।
ਸ਼ਾਹੀਵਾਲ ਦਾ ਦੁੱਧ ਆਪਾਂ ਚਾਹ ਦੇ ਵਿੱਚ ਪਾ ਲਈਏ ਤੇ ਮੱਝ ਦਾ ਪਾ ਲਈਏ ਬਰਾਬਰ ਆ, ਕੋਈ ਆਪਾਂ ਨੂੰ ਸਵਾਦ ਦੇ ਵਿੱਚ ਫਰਕ ਨਹੀਂ ਲੱਗੂਗਾ।
ਹੂੰ ਹੂੰ। ਲਓ ਵੀ ਦੋਸਤੋ,
ਸੰਧੂ ਸਾਹਿਬ ਜ਼ਿਆਦਾਤਰ ਤਾਂ ਜਿਹੜੇ ਹਕੀਮ ਨੇ ਜਾਂ ਪੁਰਾਣੇ ਬਜ਼ੁਰਗ ਨੇ ਉਹ ਸ਼ਾਹੀਵਾਲ ਨੂੰ ਚੰਗਾ ਮੰਨਦੇ ਆ
ਹਾਂਜੀ ਬਿਲਕੁਲ ਜੀ,
ਕਿ ਸ਼ਾਹੀਵਾਲ ਦਾ ਦੁੱਧ ਤਾਕਤਵਰ ਹੁੰਦਾ ਦੂਜੀਆਂ ਗਾਵਾਂ ਦੇ ਮੁਕਾਬਲੇ,
ਬਿਲਕੁਲ ਬਿਲਕੁਲ।
ਮੱਝਾਂ ਨਾਲੋਂ ਵੀ ਚੰਗਾ ਇਹਦਾ ਦੁੱਧ। ਸੰਧੂ ਸਾਹਿਬ ਰਾਜਸਥਾਨ ਦੇ ਵਿੱਚ ਸ਼ਾਹੀਵਾਲ ਦਾ ਜਿਹੜਾ ਘਿਓ ਆ 1200 1300 ਰੁਪਏ ਕਿਲੋ ਸਪੈਸ਼ਲ ਮਿਲਦਾ।
ਗਾਂ ਦਾ ਜਿਹੜਾ ਵੈਸੇ ਵੀ ਮਹਿੰਗਾ ਹੈ ਗਾਂ ਦਾ ਘਿਓ, ਬਾਕੀ ਜੇ ਬਾਹਰ ਦੀ ਗੱਲ ਕਰ ਲਈਏ ਆਊਟ ਆਫ ਸਟੇਟ ਦੀ।
ਹਾਂ, ਤੇ ਵੈਸੇ ਵੀ ਮਹਿੰਗਾ। ਹਾਂ, ਤਾਂ
ਲਓ ਵੀ ਦੋਸਤੋ ਕਰੋ ਗੱਲ, ਠੀਕ ਆ। ਚਵਾਈ ਬੈਸਟ ਲੱਗੀ ਆ, ਬਾਕੀ ਦੋ ਟਾਈਮ ਦੀ ਚੋ ਕੇ ਤੇ ਹਾਂ
ਸੰਧੂ ਸਾਹਿਬ ਕੋਈ 2 ਟਾਈਮ ਚਵਾਈ ਕਰੇ, 3 ਟਾਈਮ ਕਰੇ, ਚਾਹੇ ਇੱਕ ਟਾਈਮ ਹੀ ਨਾ ਕਰੇ, ਆਪਾਂ ਤਸੱਲੀ ਦੇ ਪਸ਼ੂ ਨੂੰ ਗਰੰਟੀ ਆਪਣੀ ਤੇ ਭੇਜ ਸਕਦੇ।
ਠੀਕ ਹੈ, ਠੀਕ ਆ ਦੋਸਤੋ। ਬਾਕੀ ਚਵਾਈ ਜਿਹੜੀ ਆ ਕੰਪਲੀਟ ਹੋ ਚੱਲੀ ਆ ਤੇ ਪ੍ਰੋਪਰ ਵੈੜ ਦੇਖ ਲਓ ਤੁਸੀਂ ਤਸੱਲੀ ਦੇ ਨਾਲ।
ਠੀਕ ਆ। ਬਾਕੀ ਬਹੁਤੇ ਵੀਰ ਪਸੰਦ ਕਰਦੇ ਆ ਕਿਉਂਕਿ ਚੁਆਇਸ ਹਰ ਇੱਕ ਦੀ ਹੁੰਦੀ ਆ, ਕਿਸੇ ਦੀ HF ਆ, ਕਿਸੇ ਦੀ ਕ੍ਰੋਸ ਬਰੀਡ, ਕਿਸੇ ਦੀ ਸ਼ਾਹੀਵਾਲ। ਠੀਕ ਆ।
ਬਾਕੀ ਚੁਆਇਸ ਆਪਣੀ ਆਪਣੀ ਸੰਧੂ ਸਾਹਿਬ।
ਬਾਕੀ ਜਿਹਦੇ ਥੱਲੇ ਦੁੱਧ ਚੰਗਾ ਹੋਇਆ ਦੋਸਤੋ ਜਾਂ ਹੋਵੇ ਤੇ ਚੋਣਾ ਆਪਾਂ ਦੁੱਧ ਹੁੰਦਾ ਤਕਰੀਬਨ, ਦੁੱਧ ਨੂੰ ਵੇਖ ਕੇ ਜਿਹੜਾ ਕੋਈ ਵੀ ਐਨੀਮਲ ਲਿਆ ਜਾਵੇ। ਠੀਕ ਆ। ਬਾਕੀ ਸੋਹਣਾ ਸੁਹੱਪਣ ਆ, ਕਿਸੇ 'ਚ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ, ਸ਼ੌਕੀਨੀ ਘੱਟ ਹੋ ਸਕਦੀ, ਵੱਧ ਹੋ ਸਕਦੀ, ਪਰ ਦੁੱਧ ਨੂੰ ਵੇਖ ਕੇ ਜ਼ਿਆਦਾ ਚੁਆਇਸ ਰੱਖਿਆ ਕਰੋ। ਤੇ ਬਾਈ ਹਰਵੇਲ ਵੀਰੇ, ਮੁੱਲ ਭਾਅ ਪੜਤਾ ਇਸ ਵੈੜ ਦਾ ਫਿਰ।
ਮੁੱਲ ਸੰਧੂ ਸਾਹਿਬ ਇਹਦਾ 46,500, ਉਹਦੇ ਚੋਂ ਵੀ ਮਾਨਤਾਨ ਹੋਊਗਾ, ਹੋਊਗਾ ਮਾਨਤਾਨ ਹੋਊਗਾ।
ਹਾਂਜੀ, 46.5 ਦੇ ਵਿੱਚੋਂ ਜੀ। ਠੀਕ ਆ, ਵੈੜ ਚੰਗੀ ਆ ਬਾਈ।
ਬਹੁਤ ਚੰਗੀ ਸੰਧੂ ਸਾਹਿਬ, 46.5 ਦੇ ਵਿੱਚ ਆਪਾਂ ਮੱਝ ਖਰੀਦ ਰਹੇ ਹਾਂ ਇੱਕ ਹਿਸਾਬ ਨਾਲ।
ਠੀਕ ਆ, ਸਾਡੇ ਬਿਲਕੁਲ ਬਿਲਕੁਲ।
ਬਿਲਕੁਲ, ਤੇ 10-11 ਲੀਟਰ ਜਿਹੜਾ ਇਸ ਟਾਈਮ ਇਹਦੇ ਥੱਲੇ ਦੁੱਧ ਹੋਊ।
ਤੇ ਸੁਬਾਹ ਚਵਾਈ ਕਿੰਨੇ ਵਜੇ ਕੀਤੀ ਭਰਾ?
ਤਾਂ ਸੁਬਾਹ ਕਰੀਬ ਹੋਊਗੀ 5:30 ਵਜੇ ਦੀ, ਹੁਣ 6:30 ਹੋ ਗਏ, ਬਸ ਉਹੀ ਘੰਟੇ ਅੱਧੇ ਘੰਟੇ ਦਾ ਫਰਕ ਹੈ।
ਸਰ ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਚਵਾਈ ਤੁਸੀਂ ਵੀ ਕਰ ਲਿਓ, ਸੈਟੀਸਫਾਈ ਹੋ ਜਾਓਗੇ। ਠੀਕ ਆ, ਬਾਕੀ ਤਸੱਲੀ ਜ਼ਰੂਰ ਕਰ ਲਿਓ ਮੇਰਾ ਭਰਾ। ਆਹ ਵੇਖੋ ਜੀ, ਠੀਕ ਆ, ਹੁਣ ਚਵਾਈ ਵੀਰ ਨੇ ਕੰਪਲੀਟ ਕਰਤੀ ਆ ਤੇ ਬਿਲਕੁਲ ਜਿਹੜਾ 6 PM ਤੇ ਜਿਹੜੀ ਆ ਚਵਾਈ ਆ, 6:30 PM ਤੇ ਜਿਹੜੀ ਆ ਚਵਾਈ ਆ ਕੰਪਲੀਟ ਹੋ ਗਈ ਹੈ। ਠੀਕ ਆ। ਤੇ ਹਰਵੇਲ ਬਾਈ, ਸੰਪਰਕ ਨੰਬਰ ਆਪਣੇ ਜ਼ਰੂਰ।
9903832025।
ਹਾਂਜੀ ਠੀਕ ਆ,
ਬਾਕੀ 9906382025।
ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਆ ਵੀ।
ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦੋਸਤੋ ਅੱਗੇ ਨਵੇਂ ਫਾਰਮਰ ਤੱਕ ਵੀ ਆਪਣੀ ਵੀਡੀਓ ਪਹੁੰਚੇ, ਜਿਨ੍ਹਾਂ ਨੇ ਪਸ਼ੂ ਕੋਈ ਵੀ ਖਰੀਦਣਾ ਹੁੰਦਾ ਉਹਨਾਂ ਨੂੰ ਵੀਡੀਓ ਮਿਲ ਜਾਵੇ ਤੇ ਜਿਹੜਾ ਆਪਣਾ ਪਸ਼ੂ ਆ ਖਰੀਦ ਸਕਣ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।